ਉਹ ਬਾਈ ਹਲੇ ਵੀ ਮਾਫੀ ਮੰਗ ਲਾ, ਬਾਰਾਂ ਘੰਟਿਆਂ ਦਾ ਟਾਈਮ ਰਹੇਗਾ, ਚੰਗਾ ਰਹੇਗਾ।
ਓਏ ਬਾਈ, ਮੈਂ ਨਹੀਂ ਮਾਫੀ ਮੂਫੀ ਮੰਗਦਾ ਕਿਸੇ ਤੋਂ, ਆਪਾਂ ਨਹੀਂ ਮਾਫੀ ਮੂਫੀ ਮੰਗਦੇ। ਓ ਜੱਟ ਦੇ ਮੋਢਿਆਂ ਤੇ ਦੋ ਲੱਖ ਫੋਲੋਅਰ ਇੱਧਰ ਬੈਠਾ ਹੈ, ਦੋ ਲੱਖ ਫੋਲੋਅਰ ਇੱਧਰ ਬੈਠਾ, ਅਸੀਂ ਕਿਉਂ ਡਰੀਏ ਯਾਰ ਕਿਸੇ ਤੋਂ? ਮੈਨੂੰ ਦੱਸ ਕੀ ਗੁਨਾਹ ਕਰਿਆ ਅਸੀਂ?
ਉਹ ਫੋਲੋਅਰ ਤਾਂ ਬੀਬੀ ਦਾ ਵੀ ਸੀ ਚਾਰ ਪੰਜ ਲੱਖ, ਸਿਵਿਆਂ 'ਚ ਵੀ ਚਾਰ ਜਾਣੇ ਉਹਨੂੰ ਲਾਂਬੂ ਲਾਉਣ ਗਏ ਨੇ।
ਅੱਛਾ, ਉਹਦਾ ਚਾਰ ਪੰਜ ਲੱਖ ਫੋਲੋਅਰ ਸੀ, ਉਹਨੂੰ ਲਾਂਬੂ ਲਾਉਣ ਵਾਲੇ ਚਾਰ ਜਾਣੇ ਸੀ ਹੈ?
ਹਾਂ।
ਬਾਈ ਮੈਨੂੰ ਆਪਦੇ ਫੋਲੋਅਰਾਂ ਤੇ ਮਾਣ ਆ, ਉਹਦੇ ਮਗਰ ਹੀ ਨਹੀਂ ਗਏ, ਮੇਰੇ ਮਗਰ ਜਾਣਗੇ।
ਕੀ ਕਹਿੰਦੇ ਨਾ ਤੈਨੂੰ ਕੀ ਕਹਿੰਦੇ ਤੇਰੇ ਫੋਲੋਅਰ?
ਉਹ ਕਹਿੰਦੇ ਚੱਕ ਦਿਆਂਗੇ ਫੱਟੇ ਬਾਈ, ਅਸੀਂ ਤੇਰੇ ਮਗਰਾਂ। ਯਾਰ ਗੱਲ ਆ ਕੋਈ ਲੈ, ਤੂੰ ਤਾਂ ਮੈਂ ਮਰੀ ਜਾਂਦਾ, ਤੂੰ ਮਾਫੀ ਮੰਗ ਲਾ, ਚੌਵੀ ਘੰਟੇ ਦਾ ਟਾਈਮ ਆ। ਬਾਈ ਅਸੀਂ ਨਹੀਂ ਮਾਫੀ ਮੰਗਦੇ, ਮੇਰੇ ਮਗਰ ਲੱਖਾਂ ਲੋਕ ਨੇ।
ਉਹ ਕਮੈਂਟਾਂ 'ਚ ਹੀ ਉਹ ਕਰਨ ਵਾਲੇ ਨੇ, ਬਹਿ ਜਾ ਬਹਿ ਜਾ ਕਰਾ ਦਾਂਗੇ, ਚੱਕ ਦਾਂਗੇ ਫੱਟੇ, ਮਾਰ ਦਾਂਗੇ, ਪੈਂਦੀਆਂ ਦੇ ਵਿੱਚ ਕੋਈ ਨਹੀਂ ਖੜਦਾ ਹੁੰਦਾ।
ਅੱਛਾ।
ਹਾਂ।
ਬਾਈ ਇਹ ਵੀ ਤੇਰੀ ਗੱਲ ਠੀਕ ਆ ਯਾਰ।
ਹਾਂ।
ਲੈ ਵੀ ਕਿਸਾਨ ਭਰਾਵੋ, ਸਾਡਾ ਮੈਸੇਜ ਹੈ ਇੱਕ ਹਨਾ, ਆਪਣਾ ਮੈਸੇਜ ਹੀ ਹੈ ਵੀ ਵੀਰ ਬਣ ਕੇ ਦੇਖੋ, ਜਿਹਨੇ ਇਹ ਗਲਤੀ ਕਰੀ ਹੈ ਉਹਨੂੰ ਮਾਫੀ ਮੰਗ ਲੈਣੀ ਚਾਹੀਦੀ ਆ।
ਹਾਂ।
ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਵੀ ਭਾਈ ਫੌਲਰਾਂ ਤੇ ਮਾਣ ਨਾ ਕਰੋ, ਪੈਂਦੀਆਂ ਦੇ ਵਿੱਚ ਕੋਈ ਨਹੀਂ ਖੜਦਾ।
ਹਾਂ। ਪੈਂਦੀਆਂ ਦੇ ਵਿੱਚ ਕੋਈ ਨਹੀਂ ਖੜਦਾ।
ਜੇ ਤੁਹਾਡੇ ਨਾਲ ਵੀਹ ਬੰਦੇ ਆ ਨਾ, ਤੁਹਾਨੂੰ ਪੰਜ ਨੇ ਸਿੱਟ ਲਿਆ, ਇੱਧਰ ਨੂੰ ਤੁਰ ਜਾਣਗੇ ਉਹ ਮੂੰਹ ਕਰਕੇ। ਕੋਈ ਨਹੀਂ ਤੁਹਾਡੇ ਮਗਰ ਖੜਨਾ ਵੀਰੇ, ਕਿਸੇ ਨੇ ਨਹੀਂ ਖੜਨਾ। ਜੇ ਤੁਸੀਂ ਗੁਨਾਹ ਕਰਿਆ ਤਾਂ ਮੇਰੇ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਆਪਦੀਆਂ ਜਿਹੜੀਆਂ ਵੀਡੀਓ ਨੇ ਗੰਦੀਆਂ ਮੰਦੀਆਂ ਉਹ ਡਿਲੀਟ ਕਰ ਦਿਓ, ਤੇ ਜਿਹੜਾ ਕੋਈ ਤੁਹਾਡੇ ਬਾਈ ਮਾਫੀ ਉਹ ਮੰਗ ਲਓ ਤੁਸੀਂ।
ਗਲਤ ਕੰਟੈਂਟ ਪਹਿਲਾਂ ਤਾਂ ਬਣਾਓ ਨਾ, ਜੇ ਤੁਸੀਂ ਬਣਾ ਲਿਆ ਤੁਹਾਨੂੰ ਵਾਰਨਿੰਗ ਮਿਲ ਗਈ ਬਾਈ, ਦੁਬਾਰੇ ਨਾ ਕਰੋ।
ਹਾਂ।
ਉਹ ਪਹਿਲਾਂ ਬੀਬੀ ਨੂੰ ਵੀ ਵਾਰਨਿੰਗ ਦਿੱਤੀ ਸੀ, ਪਰ ਉਹ ਸੁਧਰੀ ਨਹੀਂ।
ਪਰ ਉਹ ਹੱਡੀ ਸੁਧਰੀ ਨਹੀਂ। ਉਹਨੂੰ ਇੱਕ ਮਿੰਟ ਹਰਿੰਦਰ, ਉਹਨੂੰ ਆਏ ਸੀ ਵੀ ਇਹ ਭਰੀ ਭੀੜ ਦੇ ਵਿੱਚ ਮੇਰੇ ਕੋਲੇ ਕਿਹੜਾ ਆਉਂਦਾ, ਕਿਹਨੇ ਮੈਨੂੰ ਕੁਛ ਕਰਨਾ ਹੈ।
ਸੁਧਰੀ ਨਹੀਂ।
ਜਦੋਂ ਪਤਾ ਲੱਗਿਆ ਤੀਜੇ ਦਿਨ ਉਹਦਾ ਸੰਸਕਾਰ ਵੀ ਫਿਰ ਉਹਦੇ ਪਿੰਡ ਨਹੀਂ ਕਰਿਆ ਗਿਆ, ਉਹਦਾ ਸੰਸਕਾਰ ਵੀ ਬਾਈ ਬਠਿੰਡੇ ਕਰਿਆ ਗਿਆ ਹੈਗਾ।
ਇੱਕ ਗੱਲ ਹੋਰ।
ਸਿਰਫ ਚਾਰ ਜਣਿਆਂ ਨੇ ਕਰਿਆ, ਪਰਿਵਾਰ ਪਰਿਵਾਰ ਨੇ।
ਇੱਕ ਗੱਲ ਹੋਰ ਬਾਈ, ਜੇ ਆਪਾਂ ਗਲਤ ਕੰਟੈਂਟ ਦੇਖਦੇ ਆ ਤਾਂ ਹੀ ਲੋਕ ਬਣਾਉਂਦੇ ਨੇ। ਹੈਂ?
ਹਾਂ, ਤਾਂ ਹੀ, ਹਾਂ।
ਠੀਕ ਆ, ਜੇ ਤੁਹਾਡੇ ਮੂਹਰੇ ਅਚਨਚੇਤ ਯਾਰ ਗਲਤ ਕੰਟੈਂਟ ਵਾਲੀ ਵੀਡੀਓ, ਨੰਗ ਪੁਣੇ ਵਾਲੀ ਜਾਂ ਕੋਈ ਹੋਰ ਬੇਸ਼ਰਮੀ ਵਾਲੀ ਵੀਡੀਓ ਆਉਂਦੀ ਆ, ਤੁਸੀਂ ਉਹਨੂੰ ਲਾਈਕ ਨਾ ਕਰੋ, ਸਬਾਂ ਦੀ ਡਿਸਲਾਈਕ ਕਰੋ, ਡਿਸਲਾਈਕ ਕੱਢ ਕੇ ਰਿਪੋਰਟ ਕਰੋ ਉਹਦੇ ਚੈਨਲ ਨੂੰ।
ਗਾਹਾਂ ਲਗਾ ਬਸ, ਹਾਂ।
ਵੀ ਜੇ ਵੱਧ ਤੋਂ ਵੱਧ ਰਿਪੋਰਟਾਂ ਮਾਰੋਗੇ ਤਾਂ ਚੈਨਲ ਆਪੇ ਬੰਦ ਹੋ ਜਾਊਗਾ।
ਹਾਂ।
ਬਾਕੀ ਤੁਸੀਂ ਯਾਰ ਗੰਦ ਨੂੰ ਦੇਖੋ ਹੀ ਨਾ, ਅੱਗੇ ਲੰਘਾ ਦਿਓ।
ਇੱਕ ਮਿੰਟ ਹਰਿੰਦਰ,
ਪਰ ਅੱਜ ਦਾ ਟਾਈਮ ਇਹੋ ਜਿਹਾ, ਆਪਾਂ ਮਾਂ ਪਿਓ ਦੇ ਵਿੱਚ ਜਾਂ ਚਾਰ ਆਪਦੇ ਭੈਣ ਭਰਾ ਦੇ ਸਾਹਮਣੇ ਫੋਨ ਖੋਲਣ ਜੋਗੇ ਨਹੀਂ, ਇੰਨਾ ਗੰਦ ਪਾਇਆ ਪਿਆ।
ਇੰਨਾ ਗੰਦ ਇੰਨਾ ਗੰਦ ਪਾਇਆ ਪਿਆ। ਹਾਂ, ਇੱਕ ਗੱਲ ਹੋਰ ਆ, ਹੁਣ ਜਿਵੇਂ ਤੂੰ ਕਿਹਾ ਵੀ ਫੋਨ ਉਹਨੂੰ ਗਾਹਾਂ ਲੰਘਾ ਦਿਓ, ਪੰਜੇ ਉਂਗਲਾਂ ਬਈ ਇੱਕ ਸਾਰ ਨਹੀਂ ਹੁੰਦੀਆਂ। ਜਿਹੜੇ ਬੱਚਿਆਂ ਦੀ ਅੱਜ ਜਵਾਨੀ ਸਿਰ ਤੋਂ ਦੀ ਘੂਕਦੀ ਆ ਨਾ, ਜਵਾਨੀ ਸਿਰ ਤੇ ਪਹਿਰਾ ਰੱਖਦੀ ਆ ਹਰ ਵਕਤ, ਉਹਦੀ ਚਾਹੇ ਕੋਲੇ ਭੈਣ ਬੈਠੀ ਹੋਵੇ, ਚਾਹੇ ਕੋਲੇ ਉਹਦੀ ਮਾਂ ਬੈਠੀ ਹੋਵੇ, ਉਹਨੇ ਉਹ ਚੀਜ਼ ਦੇਖਣੀ ਹੀ ਦੇਖਣੀ ਆ, ਚਾਹੇ ਬਾਜ਼ ਘੱਟ ਕਰਕੇ ਕਿਉਂ ਨਾ ਦੇਖ ਲਈ ਬਾਈ, ਕਾਲਜ ਹੋਗਾ ਵੀ ਇਹ ਇਦੋਂ ਤਾਂ ਵੱਡੀ ਗੱਲ ਇਹ ਹੈ ਵੀ ਮੈਂ ਤਾਂ ਇਹੀ ਕਹਿਣਾਗਾ, ਵਧੀਆ ਗੱਲ ਤਾਂ ਇਹੀ ਹੈ ਵੀ ਇਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਆ ਜਿਹੜੇ ਲੋਕ ਇਹ ਗਲਤ ਵੀਡੀਓ ਪਾਉਂਦੇ ਨੇ, ਤੇ ਇਹਨਾਂ ਨੂੰ ਸੁਧਰ ਜਾਣਾ ਚਾਹੀਦਾਗਾ।
ਹੂੰ ਹਾਂ।
ਜੇ ਗੰਦੀ ਵੀਡੀਓ ਹੀ ਨਹੀਂ ਆਊ ਬਾਈ ਫੋਨ ਤੇ, ਤਾਂ ਆਪਾਂ ਆਪੇ ਸੁਧਰ ਜਾਂਗੇ।
ਹੂੰ।
ਵਿੱਚ ਲੋਕ ਕਹਿੰਦੇ ਵੀ ਭਾਈ ਗਲਤ ਕੰਟੈਂਟ ਉਹਨਾਂ ਨੂੰ ਕਰ ਬਣਾਉਣ ਲਈ ਮਜਬੂਰ ਹੋਣਾ ਪੈ ਗਿਆ ਕਿਉਂਕਿ ਉਹਨਾਂ ਨੂੰ ਪੈਸੇ ਆਉਂਦੇ ਸੀ। ਵੀਡੀਓ ਆਪਾਂ ਵੀ ਬਣਾਉਣੇ ਆ, ਪਰ ਆਪਣੀ ਵੀਡੀਓ ਦੇ ਵਿੱਚ ਕੋਈ ਨਾ ਕੋਈ ਮੈਸੇਜ ਲੈ ਕੇ ਆਉਣੇ ਆਪਾਂ।
ਇੱਕ ਮਿੰਟ ਹਰਿੰਦਰ, ਆਪਾਂ ਵੀਡੀਓ ਬਣਾਉਣੇ ਆ ਯਾਰ, ਪ- ਆਪਾਂ ਪੈਸੇ ਖਾਤਰ ਥੋੜੀ ਬਣਾਉਣੇ ਆ।
ਹਾਂ। ਹਾਂ।
ਆਪਾਂ ਤਾਂ ਬਾਈ ਲੋਕਾਂ ਨੂੰ ਮੈਸੇਜ ਦਿੰਨੇ ਆ, ਆਪਾਂ ਆਪਣੇ ਸ਼ੌਂਕ ਨੂੰ ਬਣਾਉਣੇ ਆ ਵੀ ਸਾਨੂੰ ਲੋਕ ਜਾਣਨ ਲੱਗਣ।
ਹਾਂ। ਹਾਂ।
ਆਪਾਂ ਨੇ ਕੋਈ ਵੀਡੀਓ ਪੈਸੇ ਖਾਤਰ ਨਹੀਂ ਬਣਾਉਂਦੇ ਆਪਾਂ।
ਅੱਜ ਤੇਰੀ ਉਮਰ ਚਾਲੀ ਸਾਲ ਹੋ ਗਈ, ਮੇਰੀ ਤੀਹ ਹੋ ਗਈ।
ਹਾਂ ਹਾਂ,
ਆਪਾਂ ਅੱਜ ਕਿਹੜਾ ਅੱਜ ਤੱਕ ਫੇਸਬੁੱਕ ਦੇ, YouTube ਦੇ ਸਿਰ ਤੋਂ ਇੱਥੇ ਇੱਥੇ ਆ ਗਏ।
YouTube ਦੇ ਸਿਰ ਤੇ ਹੀ ਖਾਂਦੇ ਸੀ। ਹਾਂ ਹਾਂ,
ਆਪਾਂ ਬਸ ਆਪਾਂ ਨੂੰ ਸ਼ੌਂਕ ਆ ਵੀਡੀਓ ਬਣਾਉਣੇ ਆ।
ਸ਼ੌਂਕ ਆ।
ਚੱਲ ਜੇ ਪੈਸੇ ਆਏ ਤਾਂ ਚੰਗੀ ਗੱਲ ਆ, ਨਹੀਂ ਆਉਂਦੇ ਤਾਂ ਵੀ ਚੰਗੀ ਆ।
ਹੂੰ, ਤਾਂ ਵੀ ਚੰਗੀ ਗੱਲ ਆ, ਚਾਹੇ ਕਿਸੇ ਨੂੰ ਚੰਗੀ ਲੱਗੇ ਚਾਹੇ ਕਿਸੇ ਨੂੰ ਮੰਦੀ ਲੱਗੇ, ਪਰ ਅਸੀਂ ਗੱਲ ਕਹਿਣੀ ਆ, ਵਧੀਆ ਕਹਿਣੀ ਆ।
ਹਾਂ,
ਜੇ ਕਿਸੇ ਨੇ ਦੇਖਣੀ ਆ ਦੇਖੋ, ਨਹੀਂ ਦੇਖਣੀ ਨਾ ਦੇਖੋ।
ਦੇਖੋ ਨਾ ਦੇਖੋ।
ਅਸੀਂ ਸਾਡੇ ਆਪਣੀਆਂ ਵੀਡੀਓ ਰੱਬ ਵਰਗੀਆਂ ਹੁੰਦੀਆਂ ਨੇ, ਸਾਫ਼ ਸੁਥਰੀਆਂ ਹੁੰਦੀਆਂ ਨੇ, ਆਪਾਂ ਤਾਂ ਫਿਰ ਵੀ ਕਹਿ ਦਿੰਦੇ ਆ ਵੀ ਬਾਈ ਜੇ ਤੁਹਾਨੂੰ ਚੰਗੀਆਂ ਲੱਗਦੀਆਂ ਸੁਣ ਲਓ, ਨਹੀਂ ਚੰਗੀਆਂ ਲੱਗਦੀਆਂ ਪਰੇ ਲੰਘਾ ਦਿਓ।
ਹਾਂ ਹਾਂ, ਲੈ ਵੀ ਦੋਸਤੋ, ਬਾਕੀ ਜੋ ਉਹ ਭਾਈ ਅੰਮ੍ਰਿਤਪਾਲ ਨੇ ਕੰਮ ਕੀਤਾ, ਕਈ ਲੋਕ ਉਹਦਾ ਵਿਰੋਧ ਵੀ ਕਰ ਰਹੇ ਨੇ, ਕੋਈ ਉਹਨੂੰ ਚੰਗਾ ਵੀ ਕਹਿ ਰਿਹਾ।
ਠੀਕ ਆ,
ਤੁਸੀਂ ਕਿਵੇਂ ਦੇਖਦੇ ਹੋ ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਜ਼ਰੂਰ ਦੱਸਿਓ। ਹਾਂ।
ਧੰਨਵਾਦ।